ਸਤਿ ਸ਼੍ਰੀ ਅਕਾਲ ਜੀ, ਸਵਾਗਤ ਸਾਰਿਆਂ ਦਾ ਅੱਜ ਦੇ ਵਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ Bhaini Sahib, ਜਿੱਥੇ ਕਿ ਗੁਰਦੁਆਰਾ ਸਾਹਿਬ ਆ, ਮੱਥਾ ਟੇਕਾਂਗੇ ਤੇ ਜੇ ਹੋ ਸਕਿਆ ਜੇ ਅੰਦਰ ਵੀਡੀਓ ਉਹਨਾਂ ਨੇ ਬਣਾਉਣ ਨੂੰ ਅਲਾਊਡ ਕਰ ਦਿੱਤਾ ਤੇ ਅੰਦਰ ਵੀਡੀਓ ਬਣਾਵਾਂਗੇ। ਤੇ ਉਸ ਤੋਂ ਬਾਅਦ ਇੱਕ ਸਾਈਡ ਤੇ ਕਹਿੰਦੇ ਸ਼ਾਇਦ ਛੋਟੀ ਜਿਹੀ ਪਾਰਕ ਵੀ ਆ ਉੱਥੇ, ਪਾਰਕ ਛੋਟੀ ਨਹੀਂ ਵੱਡੀ ਆ ਕਾਫੀ, ਤੇ ਉੱਥੇ ਵੀਡੀਓ ਬਣਾਵਾਂਗੇ। ਹਮੇਸ਼ਾ ਦੇ ਵਾਂਗੂ ਮੈਂ ਤੇ ਬੀਬੀ ਆ ਕੇ ਬਹਿ ਗਏ ਆ ਪਹਿਲਾਂ ਹੀ। ਬੀਬੀ ਜੀ ਹੈਲੋ ਕਹਿ ਦਿਓ ਸਾਰਿਆਂ ਨੂੰ, ਹੈਲੋ ਕਹਿ ਦਿਓ ਸਾਰਿਆਂ ਨੂੰ।
ਹੈਲੋ।
ਸਾਨੂੰ ਵੱਲੋਂ ਵੀ ਹੈਲੋ।
ਹੈਲੋ। ਗੱਲ ਤਾਂ ਸੁਣ। ਹੈਲੋ। ਹੈਲੋ ਕਰ ਤੂੰ ਵੀ।
ਸੋ ਹਜੇ ਆਮੀਨ ਤੇ ਭਾਜੀ, ਭਾਬੀ, ਮੋਨਿਕਾ ਸਾਰੇ ਜਣੇ ਅੰਦਰ ਹੀ ਆ। ਅਸੀਂ ਪਹਿਲਾਂ ਹੀ ਮਤਲਬ ਆਪਣਾ ਸੈੱਟ ਹੋ ਕੇ ਬਹਿ ਗਏ ਆ। ਸੋ ਬਾਕੀ ਦੇਖਦੇ ਆ ਜੇ ਰਸਤੇ 'ਚ ਵੀਡੀਓ ਕਿਤੇ ਬਣੀ ਰਸਤੇ 'ਚ ਬਣਾਵਾਂਗੇ, ਨਹੀਂ ਤਾਂ ਉੱਥੇ ਪਹੁੰਚ ਕੇ ਬਣਾਉਂਦੇ ਹਾਂ ਵੀਡੀਓ। ਸਤਿ ਸ੍ਰੀ ਅਕਾਲ। ਸਾਨੂੰ ਸੋਈ ਜਾਂਦੀ ਤੂੰ ਐਦਾਂ ਕਾਹਤੋਂ ਬਹਿ ਕੇ ਸੁਸਤ ਜਿਹਾ ਹੋ ਗਿਆ ਵੀ ਉਹ ਸਾਨੂੰ ਆਵੇਂ। ਕਿੱਥੇ ਚੱਲੇ ਆਪਾਂ ਅੱਜ?
ਆ ਵੀ ਸਾ।
ਕਿੱਥੇ? ਐਬੀ ਸਾਹਿਬ, ਐਬੀ ਸਾਹਿਬ ਕੇ Bhaini Sahib?
ਉਹ ਨਿਆਣੇ ਚੱਕ ਫੜ ਜਾਂਦਾ ਉਹ।
ਮੋਨਿਕਾ, ਭਾਬੀ ਜੀ, ਬੀਬੀ ਜੀ, ਭਾਜੀ ਗਏ ਥੋੜਾ ਜਿਹਾ। ਆ ਹਾਨੂ ਜੀ ਮੇਰੇ ਕੋਲ ਬੈਠੇ। ਹਾਨੂ ਜੀ ਦਾ ਗਏ ਸੋ। ਆ ਸਾਡਾ ਰਾਹੋਂ ਰੋਡ ਲੁਧਿਆਣੇ ਦੇ ਬੈਸਟ ਰੋਡ ਹੈ ਲੁਧਿਆਣੇ ਦਾ ਕਿ ਪੰਜਾਬ ਦਾ? ਪੰਜਾਬ ਦਾ ਬੈਸਟ ਰੋਡ ਹੈ ਸਭ ਤੋਂ। ਇਹ ਰੋਡ ਨੂੰ ਅਵਾਰਡ ਮਿਲਿਆ ਹੋਇਆ, ਰਾਹੋਂ ਰੋਡ ਅਵਾਰਡ, ਲੋ ਪੰਜਾਬ ਦਾ ਬੈਸਟ ਰੋਡ। ਆ ਹੈਗਾ ਜੀ Bhaini Sahib ਗੁਰਦੁਆਰੇ ਦੀ ਵੀ ਇਹੀ ਐਂਟਰੀ ਹੈ ਸ਼ਾਇਦ, ਤੇ ਇੱਧਰਲੀ ਸਾਈਡ ਹੈਗਾ ਵਾ ਇਹਨਾਂ ਦਾ ਪਾਰਕ ਜਾਂ ਮਿਊਜ਼ੀਅਮ ਕਹਿ ਸਕਦੇ ਹਾਂ। ਬਾਕੀ ਅੰਦਰ ਜਾ ਕੇ ਦੇਖਾਂਗੇ। ਐਂਟਰਸ ਤੋਂ ਅੱਗੇ ਆ ਹੈਗਾ ਜੀ ਇੱਥੇ ਦੂਸਰੀ ਸਾਈਡ ਜਿਹੜਾ ਹੈਗਾ, ਮੈਂ ਜਿਹੜਾ ਕਹਿੰਦਾ ਸੀ ਸਾਨੂੰ ਮਿਊਜ਼ੀਅਮ, ਮਿਊਜ਼ੀਅਮ ਨਹੀਂ ਹੈਗਾ, ਉਧਰ ਕਿਲ੍ਹਾ ਵਾ ਉਹ। ਤੇ ਅੰਦਰ ਬਹੁਤ ਵਧੀਆ ਮਾਹੌਲ ਆ, ਚਿੜੀਆਂ ਦੀਆਂ ਆਵਾਜ਼ਾਂ ਦੇਖੋ ਆ ਰਹੀਆਂ। ਆ ਇੱਥੇ ਖੇਤੀਬਾੜੀ ਕਿਸੇ ਚੀਜ਼ ਦੀ ਕੁਛ ਬੀਜਿਆ ਹੋਇਆ ਵਾ ਤੇ ਸੇਵਾਦਾਰ ਸੇਵਾ ਕਰਦੇ ਵੇ। ਇੱਥੇ ਗੁਰਦੁਆਰੇ ਹਰੇਕ ਜਗ੍ਹਾ ਤੇ ਆ, ਜਿੱਦਾਂ ਉਹ ਲਿਖਿਆ ਨਾ ਅਖੰਡ ਵਰਨੀ, ਇਹ ਵੀ ਗੁਰਦੁਆਰਾ ਵਾ। ਪਿੱਛੇ ਹਰੀ ਮੰਦਰ, ਉਹ ਵੀ ਗੁਰਦੁਆਰਾ ਵਾ। ਉਹ ਪ੍ਰਤਾਪ ਮੰਦਰ, ਹਾਂਜੀ, ਇਹ ਵੀ ਗੁਰਦੁਆਰਾ ਵਾ। ਛੋਟੇ ਛੋਟੇ ਇੱਦਾਂ ਮਤਲਬ ਸਾਰੇ ਗੁਰਦੁਆਰੇ ਬਣਾਏ ਹੋਏ।
ਕੋਲ ਮੰਦਰ। ਇੱਥੇ ਬੱਚੇ ਫੁੱਟਬਾਲ ਖੇਡਣ ਆਏ ਹੋਏ ਗਰਾਊਂਡ ਦੇ ਵਿੱਚ। ਤੇ ਆ ਪਾਰਕ ਆ ਨਾਲ। ਰਿੱਕੀ।
ਚਾਚੂ।
2 ਮਿੰਟ ਮੈਂ ਆਇਆ ਅੰਦਰੋਂ, ਠੀਕ ਆ। ਉਹ ਹੈਗਾ ਰਾਮ ਸਰੋਵਰ, ਪਰ ਮੇਰੇ ਖਿਆਲ ਨਾਲ ਇੱਥੇ ਬਣਾਉਂਦੇ ਪਏ ਆ, ਇੱਥੇ ਦਾ ਕੰਮ ਚੱਲਦਾ ਪਿਆ।
ਚਲ ਆ ਜਾ, ਵਾਪਸ ਆ ਜਾ। ਜਾ ਵੀ ਤੂੰ ਵੀ ਚੱਲ ਜਾ ਫਿਰ, ਤੂੰ ਵੀ ਵੀਡੀਓ ਬਣਾ ਲੈ। ਹੌਲੀ ਆਈ, ਹੌਲੀ ਆਈ।
ਗਿਆ ਕਿੰਨਾ ਸੋਹਣਾ ਆ।
ਹਾਂ, ਹੌਲੀ ਹੌਲੀ ਆਈ ਆ ਮੈਂ, ਹੌਲੀ ਹੌਲੀ।
ਭਾਬੀ ਤਾਂ ਬੁਲਾਉਂਦੇ ਪਏ ਭਾਈ।
ਹਲੇ ਹਟ ਜਾ।
ਤੁਸੀਂ ਜਿੱਥੇ ਜਿੱਥੇ ਵੀ ਦੇਖੋਗੇ, ਇੱਥੇ ਹਰ ਜਗ੍ਹਾ ਤੇ ਫੁੱਲ ਬੂਟੇ ਤੁਹਾਨੂੰ ਮਿਲੂਗੇ। ਕਿਤੇ ਪਾਲਕ ਵਗੈਰਾ ਕੁਛ ਇੱਦਾਂ ਦੀਆਂ ਚੀਜ਼ਾਂ ਬੀਜੀਆਂ ਹੋਈਆਂ ਵਾ, ਕਿਤੇ ਫੁੱਲ ਬੀਜੇ ਹੋਏ ਆ, ਦਰਖਤ ਹਰੇਕ ਜਗ੍ਹਾ 'ਤੇ ਬੀਜੇ ਹੋਏ ਆ। ਮਤਲਬ ਬਹੁਤ ਸੋਹਣਾ ਵਾਤਾਵਰਨ, ਯਾਨੀ ਕਿ ਮਨ ਨੂੰ ਸਕੂਨ ਜਿਹਾ ਮਿਲਦਾ ਵਾ ਹਰੇਕ ਜਗ੍ਹਾ 'ਤੇ ਬੈਠ ਕੇ। ਸ਼ਾਂਤੀ, ਪੰਛੀਆਂ ਦੀ ਆਵਾਜ਼, ਸਾਰਾ ਕੁਛ। ਆ ਜਾ ਮਿੱਤ, ਇੱਥੇ ਬਹਿ ਜਾ। ਉੱਧਰ ਲੱਗੀ ਹੋਈ ਇੱਕ ਘੜੀ, ਚੱਲਦੀ ਤਾਂ ਮੇਰੇ ਖਿਆਲ ਨਾਲ ਨਹੀਂ ਹੋਊਗੀ ਸ਼ਾਇਦ ਇਹ, ਤੇ ਉੱਧਰ ਜਾ ਕੇ ਦੇਖਦੇ ਹਾਂ। ਚੱਲਦੀ ਆ ਨਾ, ਟਾਈਮ ਉਨਾ ਹੀ ਦੱਸਦੀ ਇਹ। ਆਹੋ, ਸਹੀ ਆ ਨਾ।
ਆਮੀ ਹੱਥ ਨਾ ਲਾਇਓ, ਹੱਥ ਨਾ ਲਾਇਓ ਪੁੱਤ।
ਆਹ ਇੱਥੇ ਘੜੀ ਆ, ਮੇਰੇ ਖਿਆਲ ਨਾਲ ਬਹੁਤ ਪੁਰਾਣੀ ਬਣੀ ਹੋਈ ਆ ਸ਼ਾਇਦ ਇਹ, ਤੇ ਵਿੱਚ ਤੇ ਲਾਈਟਾਂ ਲਾਈਆਂ ਹੋਈਆਂ ਵਾ। ਟਾਈਮ ਸਹੀ ਆ ਬਿਲਕੁਲ ਦੱਸਦੀ ਵੀ। ਸ਼ਾਇਦ ਇਹਦੇ ਵਾਸਤੇ ਕਿਤੇ ਲਿਖਿਆ ਵੀ ਹੋਊਗਾ ਕਿ ਕਦੋਂ ਦੀ ਬਣੀ ਹੋਈ ਹੈ।
ਤਪ ਸਥਾਨ।
ਤਪ ਸਥਾਨ ਉਹ ਪਿੱਛੇ ਜਿਹੜਾ ਤੁਸੀਂ ਦੇਖਦੇ ਪਏ ਆ, ਉਹ ਛੱਪਰ ਪਾਇਆ ਹੋਇਆ ਵਾ। ਇੱਥੇ ਸ਼ਾਇਦ ਜਿਹੜੇ ਥੱਲੇ ਸ਼੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦੀ, ਹਾਂ ਉਹਨਾਂ ਦਾ
ਸਤਿਗੁਰੂ ਜਗਜੀਤ ਸਿੰਘ ਜੀ, ਸਤਿਗੁਰੂ ਪ੍ਰਤਾਪ ਸਿੰਘ ਜੀ, ਸਤਿਗੁਰੂ ਜਗਜੀਤ ਸਿੰਘ ਜੀ।
ਜੀਤ ਸਿੰਘ ਜੀ, ਉਹਨਾਂ ਨੇ ਇੱਥੇ ਬੈਠ ਕੇ ਭਗਤੀ ਕੀਤੀ ਹੋਊਗੀ ਜਾਂ ਤਪ ਕੀਤਾ ਹੋਊਗਾ। ਉਹ ਪੁਰਾਣਾ ਹੀ ਮਤਲਬ ਜਿਹੜੀ ਬਿਲਡਿੰਗ ਸੀਗੀ ਉਹੀ ਇਹਨਾਂ ਨੇ ਸਾਂਭ ਕੇ ਰੱਖੀ ਹੋਈ ਆ। ਤੇ ਇੱਧਰ ਹੈਗੀ ਆ ਅਖੰਡ ਵਰਨੀ। ਇੱਧਰਲੀ ਸਾਈਡ ਤੇ ਜਿਹੜਾ ਤੁਸੀਂ ਦੇਖਦੇ ਪਿੱਛੇ ਅਖੰਡ ਵਰਨੀ ਹੈ। ਜਿੱਥੇ ਤੱਕ ਮੈਨੂੰ ਲੱਗਦਾ ਕਿ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਸਾਂਭ ਕੇ ਰੱਖੀਆਂ ਹੋਈਆਂ ਇਹਨਾਂ ਨੇ। ਤੇ ਉਸ ਤੋਂ ਬਾਅਦ ਹੁਣ ਆਪਾਂ ਦੇਖਦੇ ਜਿਹੜੇ ਛੋਟੇ ਛੋਟੇ ਘਰ ਬਣਾਏ ਹੋਏ ਇਹਨਾਂ ਨੇ, ਉਹ ਦੇਖਦੇ ਹਾਂ।
ਹਾਂਜੀ।
ਬਾਹਰ।
ਹਾਂ।
ਆਹ ਹੈਗੀ ਐਂਟਰੀ, ਇੱਥੇ ਸ਼ਾਇਦ ਮੈਪ ਕਿਲ੍ਹੇ ਵਗੈਰਾ ਦਾ ਬਣਾਇਆ ਹੋਇਆ ਵਾ। ਸਾਨੂੰ ਚਲੋ ਅੰਦਰ ਬੇਟਾ, ਚਲੋ ਚਲੋ।
ਚਲੋ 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 ਚਲੋ। ਸਾਨੂੰ ਇੱਧਰ ਰਿਓ, ਟੇਕ ਤਾਂ ਹੋਰ ਜ਼ਿਆਦਾ ਕਰੂੰਗਾ।
ਇਹ ਸ਼ਾਇਦ ਕਿਸੇ ਕਿਲ੍ਹੇ ਦਾ ਬਣਾਇਆ ਹੋਇਆ ਇਹਨਾਂ ਨੇ। ਆਹ ਹੈਗਾ ਇੱਥੇ ਦਾ ਇਤਿਹਾਸ ਜਿਹੜਾ ਵੀ ਤੁਸੀਂ ਇੱਥੇ ਉੱਪਰ ਚੜ੍ਹ ਕੇ ਸਾਰਾ ਉੱਪਰ ਦੀ ਦੇਖ ਸਕਦੇ। ਭਾਈ ਉੱਪਰ ਦੀ ਵੀਡੀਓ ਇੱਦਾਂ ਬਣਾ ਕੇ ਲੈ ਕੇ ਆਈ, ਉੱਪਰ ਚੜ੍ਹ ਕੇ ਉਹਦੇ।
ਨੇ ਘਰਾਂ ਦੇ ਹਿਸਾਬ ਨਾਲ ਹੀ ਆਹ ਜਿਹੜੇ ਘਰ ਹੈਗੇ, ਇਹ ਤਾਂ ਮਤਲਬ ਛੋਟੇ ਛੋਟੇ ਬਣਾਏ ਹੋਏ, ਪਰ ਇਹਨਾਂ ਨੇ ਜਿਹੜੀ ਆਹ ਦਰਖਤ ਆਹ ਲਾਏ ਹੈ ਨਾ, ਇਹਨਾਂ ਨੂੰ ਵੀ ਇਸ ਹਿਸਾਬ ਨਾਲ ਰੱਖਿਆ ਹੋਇਆ ਵਾ ਕਿ ਮਤਲਬ ਇੱਕ ਪੂਰੇ ਦਾ ਪੂਰਾ ਦਰਖਤ ਲੱਗੇ ਵੱਡਾ, ਪਰ ਰਵੇ ਛੋਟਾ ਜਿਹਾ ਉਹ, ਮਤਲਬ ਡੈਮੋ ਇਸ ਹਿਸਾਬ ਨਾਲ ਬਣਾਏ ਹੋਏ ਇਹਨਾਂ ਦੇ। ਆਹ ਜਿਹੜਾ ਸ਼ਾਇਦ ਇਹਦੇ ਵਿੱਚ ਪਹਿਲਾਂ ਪਾਣੀ ਹੋਊਗਾ ਤੇ ਹੁਣ ਪਾਣੀ ਵਿੱਚ ਹੈ ਨਹੀਂ ਗਾ ਇਹਦੇ।
ਕਿਲ੍ਹਾ ਆ ਜਾਂਦਾ, ਕਿਲ੍ਹੇ ਦੇ ਅੱਗੇ ਰਾਜੇ ਦਾ ਕਿਸੇ ਦਾ ਹੋਣਾ ਆ।
ਕਿਲ੍ਹੇ ਦੇ, ਹਾਂ ਜੀ। ਤੇ ਆਹ ਇਹਦਾ ਹੈਗਾ ਇਤਿਹਾਸ। ਮਰਗੋਈ ਵਾਲਾ ਬੰਗਲਾ, ਇਹ ਕੋਈ ਬੰਗਲਾ ਸੀਗਾ, ਉਹਦਾ ਡੈਮੋ ਬਣਾਇਆ ਹੋਇਆ ਇਹਨਾਂ ਨੇ। ਉਸ ਤੋਂ ਬਾਅਦ ਆ ਵੀ ਇਹ ਹੈਗਾ ਰੰਗੂਨ ਵਾਲਾ ਬੰਗਲਾ।
ਸਾਹਮਣੇ Calcutta Port.
ਇਹ Calcutta Port ਦਾ ਡੈਮੋ ਆ, ਨਾਲ ਇੱਕ ਸ਼ਿਪ ਵੀ ਖੜਾ ਕੀਤਾ ਹੋਇਆ ਵਾ।
ਉਹਦਾ ਬੋਰਡ ਵੀ ਲੱਗਿਆ।
ਮੋਰ ਮੋਰ ਬੈਠੇ ਆ ਨਾ। ਹਾਂ, ਆਹ ਇੱਥੇ ਆਵਾਜ਼ਾਂ ਬਹੁਤ ਆਉਂਦੀਆਂ।
ਆਹ ਮੇਰੇ ਖਿਆਲ ਨਾਲ ਕੋਈ ਵੱਡੇ ਕਿਲ੍ਹੇ ਦਾ ਕੁਛ, ਇਹ ਉੱਪਰ ਦੀ ਵੀਡੀਓ ਬਣੂਗੀ ਇਹਦੀ।
ਮਹਾਰਾਜਾ ਰਣਜੀਤ ਸਿੰਘ ਦਾ।
ਇੱਕ ਚੱਲ। ਤਖਤ ਵੀ ਬਹੁਤ ਪੁਰਾਣਾ ਲੱਗਦਾ ਹੋਵੇਗਾ।
ਇਹ ਜਿੰਨੇ ਵੀ ਡੈਮੋ ਬਣਾਏ ਹੋਏ ਸਾਰੇ ਇਤਿਹਾਸਿਕ ਆ, ਕੁਛ ਨਾ ਕੁਛ ਇੱਥੇ ਹੋਇਆ ਵਾ, ਤਾਂ ਕਰਕੇ ਉਹਨਾਂ ਨੇ ਇਹ ਡੈਮੋ ਬਣਾਏ ਤੇ ਨਾਲ ਦੀ ਨਾਲ ਇੱਥੇ ਆ ਇਤਿਹਾਸ ਇਹਨਾਂ ਦਾ ਲਿਖਿਆ ਹੋਇਆ ਵਾ। ਸ਼ਹੀਦੀ ਸਾਕਾ ਅੰਮ੍ਰਿਤਸਰ। ਮੈਨੂੰ ਆਹ ਕੋਈ ਡੈਮੋ ਬਣਾਇਆ ਹੋਇਆ ਕੋਈ ਜਦੋਂ ਅੰਗਰੇਜ਼ਾਂ ਨੇ ਇੱਥੇ ਕੁਛ ਜ਼ੁਲਮ ਕੀਤਾ ਹੋਣਾ, ਤੇ ਸਾਹਮਣੇ ਸਿੱਖ ਸਾਹਿਬ ਖੜ੍ਹੇ ਆ, ਸਿੰਘ ਸਾਹਿਬ, ਤੇ ਇੱਧਰ ਤੋਪਾਂ ਲੈ ਕੇ ਖੜ੍ਹੇ ਆ। ਇਹ ਲੁਧਿਆਣੇ ਦਾ ਕੁਛ ਹੈ ਸ਼ਹੀਦੀ ਸਮਾਰਕ। ਰੇਲਵੇ ਸਟੇਸ਼ਨ ਲੁਧਿਆਣਾ, ਪਟੜੀ ਬਣਾਈ ਹੋਈ ਛੋਟੀ ਜਿਹੀ ਨਾਲ ਰੇਲਵੇ ਸਟੇਸ਼ਨ ਲੁਧਿਆਣੇ ਦੀ।
1772। ਇਹ ਛੋਟਾ ਜਿਹਾ ਸੀਗਾ ਨਾ Railway station.
ਹੂੰ।
ਇਹ ਮੇਰੇ ਖਿਆਲ ਨਾਲ ਡੈਮੋ ਇੱਥੇ ਦਾ ਹੀ ਆ ਨਾ, ਪੂਰੇ ਗੁਰਦੁਆਰੇ ਦਾ ਮੈਨੂੰ ਲੱਗਦਾ, ਕਿਉਂਕਿ ਉਹ ਇੱਥੇ ਦਾ ਹੀ ਆ Shri Bhaini Sahib, ਕਿਉਂਕਿ ਉਹਦੇ ਉਹ ਗੋਲ ਬਣਾਇਆ ਹੈ ਨਾ, ਗੋਲ ਮੰਦਰ। ਤੇ ਉੱਪਰ ਚੜ੍ਹ ਕੇ ਮਾੜਾ ਸਾਰਾ ਬਣਾ ਦੇ ਇੱਧਰ ਚੜ੍ਹ ਕੇ। ਸੋ ਇਹ ਇੱਥੇ ਦੇ ਮਾਡਲ ਡੈਮੋ ਜੋ ਉਹਨਾਂ ਨੇ ਛੋਟੇ ਰੂਪ ਦੇ ਵਿੱਚ ਬਣਾਏ ਹੋਏ ਆ ਸਾਰੇ। ਜਿਹੜਾ ਇਹ ਤੁਸੀਂ ਹੁਣ ਲਾਸਟ ਦੇਖ ਕੇ ਹਟੇ ਆ Shri Bhaini Sahib ਦਾ, ਜਿਹੜਾ ਜਿੱਥੇ ਗੁਰਦੁਆਰੇ ਆਏ ਹੋਏ ਉੱਥੇ ਦਾ ਡੈਮੋ। ਤੇ ਬਾਕੀ ਜਿਹੜੇ ਇਤਿਹਾਸਿਕ ਸੀਗੇ ਉਹ ਸਾਰੇ ਬਣਾਏ ਹੋਏ ਆ ਇਹਨਾਂ ਨੇ, ਜਿੱਦਾਂ Allahabad ਦਾ ਕਿਲ੍ਹਾ ਹੋ ਗਿਆ, ਲੁਧਿਆਣੇ ਦਾ ਰੇਲਵੇ ਸਟੇਸ਼ਨ ਹੋ ਗਿਆ, ਜਾਂ ਅੰਮ੍ਰਿਤਸਰ ਦਾ ਸਾਕਾ, ਜੋ ਵੀ ਇਹਨਾਂ ਨੇ ਦਿਖਾਉਣ ਦੀ ਬਹੁਤ ਵਧੀਆ ਕੋਸ਼ਿਸ਼ ਕੀਤੀ ਹੋਈ ਆ। ਤੇ ਮੈਨੂੰ ਲੱਗਦਾ ਸ਼ਾਇਦ ਥੋੜ੍ਹੀ ਇੱਥੇ ਕੰਮ ਚੱਲਦਾ ਵਾ, ਇਸ ਕਰਕੇ ਪਾਣੀ ਨਹੀਂ ਛੱਡਿਆ ਹੈਗਾ। ਤੇ ਜਿੱਥੇ ਜਿੱਥੇ ਮਤਲਬ ਕਿਲ੍ਹਿਆਂ ਦੇ ਆਲੇ ਦੁਆਲੇ ਪਾਣੀ ਸੀਗਾ, ਇਹਨਾਂ ਨੇ ਉਹ ਵੀ ਬਣਾਇਆ ਹੋਇਆ ਸੀਗਾ, ਪਰ ਉੱਥੇ ਹੁਣ ਪਾਣੀ ਹੈ ਨਹੀਂ ਗਾ। ਜਿੱਦਾਂ ਕਲਕੱਤੇ ਦੀ ਪੋਰਟ ਸੀਗੀ, ਉਹਦੇ ਬਾਹਰ ਸ਼ਿਪ ਖੜ੍ਹਾ ਕੀਤਾ ਹੋਇਆ, ਪਰ ਪਾਣੀ ਹੈ ਨਹੀਂ ਗਾ ਉੱਥੇ। ਸੋ ਬਹੁਤ ਸੋਹਣਾ ਬਣਾਇਆ ਹੋਇਆ Shri Bhaini Sahib, ਹਰੇਕ ਕੋਈ ਆ ਕੇ ਇੱਥੇ ਦੇਖੇ।
ਹਾਨੂੰ ਓਏ ਆਮੀਨ, ਆਮੀਨ, ਆਮੀਨ ਦੇਖ ਲਿਆ ਤੁਸੀਂ?
Bhaini Sahib.
Bhaini Sahib ਆਏ ਹੋਏ ਆ ਆਮੀਨ ਜੀ। ਓਏ ਹਾਨੂੰ
ਹਾਂਜੀ।
ਨੇ।
ਗੱਲ ਸੁਣ ਲਾ। ਹੈਂ?
ਵਧੀਆ ਨਾ, ਬਹੁਤ ਸੋਹਣਾ ਬਣਾਇਆ ਹੋਇਆ। ਮੈਂ ਕਿਹਾ ਬਹੁਤ ਸੋਹਣਾ ਹਨਾ। ਚਲ ਬਣਾ ਲਈਏ ਵੀਡੀਓ ਵੀ, ਫੋਟੋ ਫੋਟੋ ਕਰਵਾ ਲਈਏ ਨਾ ਸਾਡੀ। ਸੋ ਜੀ ਅੰਦਰਲੀ ਦਾ ਮਤਲਬ ਵੀਡੀਓ ਮੈਨੂੰ ਲੱਗਦਾ ਬਣਾਉਣੀ ਅਲਾਉਡ ਨਹੀਂ ਹੈਗੀ, ਪਰ ਫਿਰ ਵੀ ਚੋਰੀ ਚੋਰੀ ਬਣਾ ਲਈ ਆ। ਤੇ ਹੁਣ ਅਸੀਂ ਚੱਲੇ ਹਾਂ ਲੰਗਰ ਖਾਣ, ਜੇ ਉੱਥੇ ਵੀਡੀਓ ਉਹਨਾਂ ਨੇ ਬਣਾਉਣ ਦਿੱਤੀ ਤਾਂ ਬਣਾ ਲਵਾਂਗੇ। ਉਹ ਇੱਕ ਸਾਨੂੰ ਮੋਰ ਦਿਖਿਆ, ਵੈਸੇ ਉੱਥੇ ਮੋਰ ਕਾਫੀ ਹੈਗੇ ਕਹਿੰਦੇ।
ਸ਼ਾਮ ਹੋ ਗਈ ਹੈ, ਕਿਲ੍ਹੇ ਦਾ ਵਿਊ ਬਹੁਤ ਸੋਹਣਾ ਹੋ ਗਿਆ। ਇਹ ਹੈਗਾ ਲੰਗਰ ਹਾਲ, ਲੰਗਰ ਛਕ ਲਿਆ ਵਾ ਅਸੀਂ। ਸੋ ਇੱਥੇ ਕਾਫੀ ਕਿਲ੍ਹੇ ਟਾਈਪ ਬਣਾਇਆ ਹੋਇਆ ਕਾਫੀ ਕੁਛ। ਕੱਲ੍ਹ ਨੂੰ ਲੰਗਰ ਹਾਲ ਚੋਂ ਇੱਥੇ ਹੈਗੀਆਂ ਖੋਏ ਵਾਲੀ ਬਰਫੀ ਦੀਆਂ ਦੁਕਾਨਾਂ, ਅਲਸੀ ਵਾਲੀਆਂ ਪਿੰਨੀਆਂ, ਦੇਸੀ ਘਿਓ ਵਾਲੀ, ਗੁੜ ਵਾਲੇ ਬਿਸਕੁਟ ਤੇ ਬਾਹਰ ਕੂਕਾ ਕਲਾਥ ਹਾਊਸ, ਉਹ ਅੱਗੇ ਹੈਗਾ ਕੁਲਫੀ, ਬਰਾੜ ਸਵੀਟ ਸ਼ਾਪ, ਉੱਥੇ ਵੀ ਕੁਲਫੀਆਂ ਹੀ ਆ, ਡੇਅਰੀ ਅਤੇ ਸਵੀਟਸ। ਸੋ ਆਹ ਥੋੜ੍ਹੀ ਜਿਹੀ ਗਲੀ ਦੇ ਵਿੱਚ ਦੁਕਾਨਾਂ ਹੀ ਦੁਕਾਨਾਂ, ਇੱਥੋਂ ਲੈਂਦੇ ਕੁਲਫੀ। ਬਰਾੜ ਸਵੀਟ ਸ਼ਾਪ ਤੋਂ ਲੈ ਲਈਆਂ ਬਦਾਮ ਸ਼ੇਕ ਤੇ ਬਦਾਮ ਵਾਲੀਆਂ ਕੁਲਫੀਆਂ,
ਫੋਟੋ ਕਿੱਥੇ ਕੁ ਗਰੀਬਾਂ ਨਾਲ ਕਰੂਗਾ।
ਕੁਲਫੀਆਂ ਲੈ ਲਈਆਂ ਤੇ ਸਾਨੂੰ ਹੁਣਾਂ ਦੇ ਮਾਝੇ ਹੋ ਗਏ ਤੇ ਬਦਾਮ ਸ਼ੇਕ ਹੋ ਗਏ। ਸੋ ਸਾਰਾ ਕੁਝ ਡਨ ਹੁਣ। ਆਹ ਹੈਗਾ ਜੀ Bhaini Sahib ਗੁਰਦੁਆਰਾ ਤੇ ਇੱਧਰ ਹੈਗਾ, ਇੱਧਰ ਲੰਗਰ ਹਾਲ ਆ। ਸੋ ਅੱਜ ਦਾ ਵਲੋਗ ਖਤਮ ਜੀ, ਹਨੇਰਾ ਵੀ ਹੋ ਗਿਆ ਤੇ ਮਿਲਦੇ ਹਾਂ ਕਿਸੇ ਅਗਲੇ ਵਲੋਗ 'ਚ। ਸਤਿ ਸ੍ਰੀ ਅਕਾਲ ਜੀ।